ਹੈ ਗੁਰੂ ਦੀ ਸੇਵਾ ਜਿਸ ਨੇ ਕਰ ਲਈ, ਗੁਰੂ ਨੂੰ ਪ੍ਰਸੰਨ ਕਰ ਲਿਆ, ਉਸ ਨੂੰ ਕਿਸੇ ਚੀਜ਼ ਦਾ ਵੀ ਘਾਟਾ ਨਹੀਂ ਰਹਿੰਦਾ। ਧਰਤੀ ਵੀ ਉਹ ਬਜਾਏ ਸਹਿ ਫੁਲਾਇਆ, ਧਰਤੀ 'ਚ ਇੱਕ ਦਾਣਾ ਪਾ ਦੋ। ਪਹਿਲਾਂ ਸੇਵਾ ਕੀਤੀ, ਪੰਜ ਸੱਤ ਵਾਰੀ ਹਲ ਵਾਹਿਆ, ਨਦੀਨ ਕੱਢਿਆ, ਮਿੱਟੀ ਮਿੱਟੀ ਬਰੀਕ ਕੀਤੀ, ਪਾਣੀ ਦਿੱਤਾ ਤੇ ਬੱਤਰ ਤੇ ਲਿਆ ਕੇ ਇੱਕ ਦਾਣਾ ਪਾਤਾ। ਕਹਿੰਦੇ ਉਹ ਇੱਕ ਦਾਣਾ ਜਿਹੜਾ ਹੈ ਉਹ ਹਜ਼ਾਰ ਦਾਣਾ ਹੋ ਕੇ ਫਲ ਗਿਆ। ਧਰਤੀ ਵੀ ਉਹ ਬਜਾਏ ਸਹਿਸ ਫਲਾਇਆ, ਗੁਰਸਿੱਖ ਮੁਖ ਪਵਾਏ ਨਾ ਲੇਖ ਲਿਖਾਇਆ। ਕਹਿੰਦੇ ਜੇ ਗੁਰਸਿੱਖ ਨੂੰ ਪ੍ਰਸ਼ਾਦਾ ਛਕਾ ਦੇਵੇ ਕੋਈ, ਕਹਿੰਦੇ ਉਹ ਜਿਹੜਾ ਫਲ ਮਿਲਣਾ ਹੈ, ਮਹਾਰਾਜ ਕਹਿੰਦੇ ਭਾਈ ਗੁਰਦਾਸ ਜੀ ਜਿਨ੍ਹਾਂ ਦੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦੀ ਕੁੰਜੀ ਦਾ ਮਾਣ ਪ੍ਰਾਪਤ ਹੈ, ਕਹਿੰਦੇ ਉਹਦੀ ਸੇਵਾ ਦਾ ਜੋ ਫਲ ਹੈ ਉਹ ਲਿਖਿਆ ਨਹੀਂ ਜਾਂਦਾ ਬਈ ਕੀ ਫਲ ਹੁੰਦਾ ਹੈ। ਇਹਦਾ ਮਤਲਬ ਹੈ ਬਹੁਤ ਵੱਡਾ ਫਲ ਹੈ। ਆਮ ਵੀ ਫਲ ਹੁੰਦਾ ਹੈ। ਇੱਕ ਵਾਰੀ ਮਹਾਰਾਜ ਵਿਕਰਮਾਜੀਤ ਜੋ ਦੋ ਹਜ਼ਾਰ ਸਾਲ ਪਹਿਲਾਂ ਹਿੰਦੁਸਤਾਨ 'ਚ ਹੋਏ ਨੇ ਤੇ ਜਿਨ੍ਹਾਂ ਦੇ ਰਾਜ ਨੂੰ ਸਤਯੁਗ ਦਾ ਰਾਜ ਆਖਿਆ ਜਾਂਦਾ, ਉਹਨਾਂ ਦੇ ਵੱਡੇ ਵੱਡੇ ਸ਼ਿਲਾ ਲੇਖ ਮਿਲਦੇ ਨੇ ਤੇ ਇੱਕ ਬਿਰਲਾ ਮੰਦਿਰ 'ਚ ਲੱਗਿਆ ਹੋਇਆ, ਉਹਦੇ 'ਚ ਲਿਖਦੇ ਨੇ ਕਿ ਮੇਰੇ ਦੇਸ਼ ਦੇ ਅੰਦਰ ਸਾਰੇ ਦੇ ਤਾਸ਼ਕੰਦ ਤੋਂ ਲੈ ਕੇ ਬਰਮਾ ਤੱਕ ਉਹਨਾਂ ਦਾ ਰਾਜ ਸੀ, ਅਫਗਾਨਿਸਤਾਨ ਵਗੈਰਾ ਸਾਰਾ ਉਹਨਾਂ ਦੇ ਰਾਜ ਸੀ। ਤੇ ਇੰਤਜ਼ਾਮ ਕਿੱਡਾ ਸੀ, ਕਹਿੰਦੇ ਕੋਈ ਚੋਰ ਨਹੀਂ ਹੈ ਸਾਰੇ ਰਾਜ ਦੇ ਅੰਦਰ। ਇਸ ਕਰਕੇ ਮੈਂ ਹੁਕਮ ਕਰ ਦਿੱਤਾ ਹੈ ਵੀ ਕੋਈ ਬੰਦਾ ਆਪਣੇ ਘਰ ਨੂੰ ਤਾਲਾ ਨਾ ਲਾਵੇ। ਜੌਹਰੀਆਂ ਨੂੰ ਹੁਕਮ ਸੀ ਕਿ ਸੋਨੇ ਦੀਆਂ ਦੁਕਾਨਾਂ ਨੂੰ ਤਾਲਾ ਨਹੀਂ ਲਾਉਣਾ ਬਿਲਕੁਲ। ਤਾਲਾ ਲਾਉਣਾ ਇਹ ਦੱਸਦਾ ਹੈ ਕਿ ਸਰਕਾਰ ਦੇ ਉੱਤੇ ਬੇਵਿਸ਼ਵਾਸੀ ਹੈ, ਲੋਕਾਂ ਨੂੰ ਵਿਸ਼ਵਾਸ ਨਹੀਂ ਹੈ ਸਰਕਾਰ ਦੇ ਉੱਤੇ। ਕਿੱਡੀ ਵੱਡੀ ਬਾਤ ਸੀ ਉਸ ਵੇਲੇ, ਦੋ ਸੌ ਦੋ ਹਜ਼ਾਰ ਸਾਲ ਪਹਿਲਾਂ ਦੀ ਗੱਲ ਹੈ। ਫੇਰ ਲਿਖਦੇ ਨੇ ਕਿ ਮੇਰੇ ਰਾਜ ਦੇ ਅੰਦਰ ਕੋਈ ਕਲਾਲਖਾਨਾ ਨਹੀਂ। ਕਲਾਲਖਾਨਾ ਸ਼ਰਾਬ ਸ਼ਰਾਬਖਾਨੇ ਨੂੰ ਕਹਿੰਦੇ ਨੇ। ਤੇ ਸਾਰੇ ਰਾਜ ਦੇ ਅੰਦਰ ਕੋਈ ਬੰਦਾ ਸ਼ਰਾਬ ਨਹੀਂ ਪੀਂਦਾ। ਤੇ ਮੇਰੇ ਰਾਜ ਦੇ ਅੰਦਰ ਕੋਈ ਵੇਸ਼ਵਾ ਨਹੀਂ ਹੈ ਤੇ ਕੋਈ ਵਿਭਚਾਰੀ ਨਹੀਂ ਹੈ, ਸਾਰੇ ਕਰਮ ਧਰਮ ਦੇ ਪੱਕੇ ਲੋਕ ਨੇ। ਸੋ ਉਹਨੇ ਇੱਕ ਦਿਨ ਆਪਣਾ ਪ੍ਰਤਾਪ ਦੇਖ ਕੇ ਇਹ ਜਾਣਨ ਦੀ ਕੋਸ਼ਿਸ਼ ਕਰੀ ਕਿ ਉਹ ਕਿਹੜਾ ਕਰਮ ਹੈ ਜਿਹੜਾ ਕਰਮ ਕਰਨ ਦੇ ਨਾਲ ਮੈਨੂੰ ਐਡਾ ਰਾਜ ਤੇ ਇੰਨਾ ਅਮਨ ਤੇ ਚੈਨ ਵਾਲਾ ਰਾਜ ਪ੍ਰਾਪਤ ਹੋਇਆ। ਰਾਜ ਤਾਂ ਪ੍ਰਾਪਤ ਹੋ ਜਾਂਦਾ, ਪਰ ਅਮਨ ਚੈਨ ਵਾਲਾ ਰਾਜ ਕਿਸੇ ਭਾਗਾਂ ਵਾਲੇ ਨੂੰ ਪ੍ਰਾਪਤ ਹੁੰਦਾ। ਡੇਢ ਸੌ ਸਾਲ ਦੀ ਉਮਰ ਹੈ ਵਿਕਰਮਾਜੀਤ ਦੀ ਹੋਈ ਹੈ। ਉਹ ਡੇਢ ਸੌ ਸਾਲ ਦਾ ਸੀ ਜਦ ਰਾਜੇ ਛੱਲ ਨਾਲ ਉਹਦਾ ਯੁੱਧ ਹੋਇਆ।
ਸੋ ਉਸ ਨੇ ਆਪਣੇ ਰਾਜ ਜੋਤਸ਼ੀਆਂ ਨੂੰ ਬੁਲਾਇਆ ਵੀ ਇਹ ਦੱਸੋ ਮੇਰਾ ਕਿਹੜਾ ਕਰਮ ਹੈ ਜਿਹਦੇ ਕਰਕੇ ਐਡਾ ਰਾਜ ਪ੍ਰਾਪਤ ਹੋਇਆ। ਬੜੇ ਹਿਸਾਬ ਕਿਤਾਬ ਕੱਢੇ, ਕੱਖ ਨਹੀਂ ਸਮਝ ਪੈਂਦਾ। ਨਾਲ ਉਹਨੇ ਕਹਿਤਾ ਵੀ ਇੱਕ ਹਫ਼ਤੇ ਦੀ ਮੋਹਲਤ ਹੈ, ਜੇ ਤੁਸੀਂ ਨਾ ਦੱਸ ਸਕੇ ਤਾਂ ਮੈਂ ਤੁਹਾਨੂੰ ਸਜ਼ਾ ਦੇਵਾਂਗਾ, ਸਖਤ ਸਜ਼ਾ। ਹੋ ਸਕਦਾ ਹੈ ਕਿ ਤੁਹਾਨੂੰ ਮੈਂ ਸਜ਼ਾਏ ਮੌਤ ਤੱਕ ਦੀ ਸਜ਼ਾ ਦੇ ਦਾਂ। ਸੋ ਇਸ ਤਰ੍ਹਾਂ ਜਦ ਬਾਤ ਹੋਈ, ਸਾਰੇ ਫਿਕਰ 'ਚ ਪੈ ਗਏ। ਛੇ ਦਿਨ ਲੰਘੇ, ਜਦੋਂ ਰਾਜ ਜੋਤਸ਼ੀ ਦਾ ਚਿਹਰਾ ਉਤਰ ਗਿਆ ਤਾਂ ਲੜਕੀ ਨੇ ਪੁੱਛਿਆ ਵੀ ਪਿਤਾ ਜੀ ਕੀ ਕਾਰਨ ਹੈ ਤੁਸੀਂ ਇੰਨੇ ਗਮਗੀਨ ਕਿਉਂ ਰਹਿੰਦੇ ਹੋ, ਸੈਡ ਮੂਡ ਵਿੱਚ ਕਿਉਂ? ਗੱਲ ਦੱਸ ਦੇਈਦੀ ਹੈ। ਕਹਿੰਦੇ ਜੇ ਕੋਈ ਨਾ ਦੱਸਣ ਵਾਲਾ ਹੋਵੇ ਕੰਧ ਨੂੰ ਗੱਲ ਦੱਸ ਦਿਓ, ਜੇ ਕੋਈ ਸਲਾਹ ਦੇਣ ਵਾਲਾ ਨਾ ਹੋਵੇ ਕੰਧ ਤੇ ਸਲਾਹ ਲੈ ਲਓ। ਇਹਦਾ ਮਤਲਬ ਹੈ ਸਲਾਹ ਲੈ ਕੇ ਕੰਮ ਕਰੋ। ਔਖੇ ਹੋ ਜਾਓ, ਕਿਸੇ ਆਪਣੇ ਹਮਦਰਦੀ ਨੂੰ ਭੇਤ ਖੋਲ ਦਿਓ, ਕੋਈ ਹੱਲ ਕਰ ਦੇਗਾ। ਕਹਿਣ ਲੱਗੇ ਤੁਸੀਂ ਦੱਸੋ, ਆਪਣੇ ਆਪ 'ਚ ਨਾ ਗੱਲ ਰੱਖੋ। ਕਹਿਣ ਲੱਗੇ ਬੇਟਾ ਮਹਾਰਾਜ ਵਿਕਰਮਾਜੀਤ ਨੇ ਪ੍ਰਸ਼ਨ ਕੀਤਾ ਹੈ ਤੇ ਇਹਦਾ ਉੱਤਰ ਕੋਈ ਨਹੀਂ ਲੱਭ ਸਕਿਆ ਹਾਲ ਤੱਕ। ਕਹਿਣ ਲੈ ਇਹ ਤਾਂ ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦੇ, ਮੈਂ ਜਵਾਬ ਦੇਵਾਂਗੀ। ਸੱਤਵਾਂ ਦਿਨ ਆ ਗਿਆ, ਦਰਬਾਰ ਲੱਗ ਗਿਆ, ਲੜਕੀ ਦਰਬਾਰ 'ਚ ਬੈਠ ਗਈ ਜਾ ਕੇ। ਉਸਦੇ ਪਿਤਾ ਨੇ ਕਿਹਾ ਕਿ ਮਹਾਰਾਜ ਇਸ ਗੱਲ ਦਾ ਜਵਾਬ ਮੇਰੀ ਲੜਕੀ ਦੇਵੇਗੀ ਵੀ ਤੁਸੀਂ ਕਿਹੜਾ ਚੰਗਾ ਕਰਮ ਕਰਿਆ ਜਿਹਦੇ ਕਰਕੇ ਤੁਹਾਨੂੰ ਐਡਾ ਰਾਜ ਪ੍ਰਾਪਤ ਹੋਇਆ। ਲੜਕੀ ਨੂੰ ਬੁਲਾਇਆ, ਪ੍ਰਣਾਮ ਕੀਤੀ, ਉਸਨੇ ਝੁੱਕ ਕੇ ਕਹਿਣ ਲੱਗੀ ਮਹਾਰਾਜ ਦੱਸਦਾ ਮੈਂ ਦਿੰਨੀ ਆ ਪਰ ਤੁਹਾਨੂੰ ਯਕੀਨ ਨਹੀਂ ਆਉਣਾ, ਇਸ ਕਰਕੇ ਯਕੀਨ ਆਉਣ ਵਾਸਤੇ ਤੁਸੀਂ ਖੇਚਲ ਕਰੋ ਕਿ ਇੱਥੋਂ ਤੀਹ ਮੀਲ ਦੇ ਉੱਤੇ ਇੱਕ ਮਹਾਤਮਾ ਰਹਿੰਦੇ ਨੇ ਤੇ ਉਹ ਸੁਆਹ ਪੀਂਦੇ ਨੇ ਘੋਲ ਕੇ, ਉਹਨਾਂ ਦੇ ਕੋਲ ਚਲੇ ਜਾਓ, ਉਹ ਤੁਹਾਡੇ ਪ੍ਰਸ਼ਨ ਦਾ ਜਵਾਬ ਦੇਣਗੇ, ਪਤਾ ਮੈਨੂੰ ਵੀ ਹੈ। ਉਸੇ ਤਰ੍ਹਾਂ ਕੀਤਾ ਗਿਆ, ਉੱਥੇ ਜਾ ਕੇ ਮਹਾਂਪੁਰਸ਼ਾਂ ਨੂੰ ਨਮਸਕਾਰ ਕਰੀ। ਉਹਦੇ ਬਾਅਦ ਪੁੱਛਿਆ ਤਾਂ ਆਪ ਨੇ ਫਰਮਾਇਆ ਕਿ ਮੈਂ ਦੱਸਦਾ ਦਿੰਦਾ ਪਰ ਤੈਨੂੰ ਯਕੀਨ ਨਹੀਂ ਆਉਣਾ, ਇੱਥੋਂ ਕੁਝ ਮੀਲਾਂ ਦੇ ਫਾਸਲੇ ਤੇ ਇੱਕ ਹੋਰ ਮਹਾਤਮਾ ਨੇ, ਉਹ ਅੰਗਿਆਰ ਖਾਂਦੇ ਨੇ, ਉਹ ਤੇਰੇ ਪ੍ਰਸ਼ਨ ਦਾ ਜਵਾਬ ਦੇਣਗੇ। ਉੱਥੇ ਚਲਿਆ ਗਿਆ, ਉੱਥੇ ਗਿਆ ਤਾਂ ਉਹ ਮਹਾਤਮਾ ਕਹਿਣ ਲੱਗੇ ਵੀ ਪ੍ਰਸ਼ਨ ਦਾ ਜਵਾਬ ਤਾਂ ਅਸੀਂ ਦੇ ਸਕਦੇ ਹਾਂ, ਹੋ ਸਕਦਾ ਤੈਨੂੰ ਨਾ ਵਿਸ਼ਵਾਸ ਆਵੇ ਤਾਂ ਤੇਰਾ ਜਵਾਬ ਇੱਕ ਬੱਚੇ ਨੇ ਦੇਣਾ, ਉਹਨੇ ਕੱਲ੍ਹ ਨੂੰ ਜਨਮ ਲੈਣਾ ਫਲਾਣੇ ਪਿੰਡ ਦੇ ਅੰਦਰ ਤੇ ਕੁਛ ਘੜੀਆਂ ਉਹਨੇ ਜਿਉਣਾ, ਤੇਰਾ ਜਵਾਬ ਦੇਣ ਵਾਸਤੇ ਉਹ ਜਿਉ ਆਉਂਦਾ ਹੈ ਵਾਰ-ਵਾਰ ਸੰਸਾਰ ਤੇ ਤੇ ਮਰ ਜਾਂਦਾ ਹੈ, ਕਿਉਂਕਿ ਤੂੰ ਉਸ ਤੋਂ ਪੁੱਛਣ ਨਹੀਂ ਜਾ ਰਿਹਾ। ਅਤਾ ਪਤਾ ਲੈ ਲਿਆ, ਜਾ ਕੇ ਇੰਤਜ਼ਾਰ ਕਰਿਆ, ਬੱਚਾ ਪੈਦਾ ਹੋਇਆ, ਵਿਕਰਮਾਜੀਤ ਕੋਲ ਲਿਆਂਦਾ, ਇਸ ਨੇ ਸਵਾਲ ਕਰਿਆ, ਖਿੜਖੜਾ ਕੇ ਹੱਸਿਆ, ਬੋਲਿਆ, ਕਹਿਣ ਲੱਗਿਆ ਰਾਜਨ ਚੰਗਾ ਹੋਇਆ ਤੂੰ ਆ ਗਿਆ, ਕਹਿਣ ਲੱਗਿਆ ਤੂੰ, ਮੈਂ ਤੇ ਅੰਗਿਆਰ ਖਾਣ ਵਾਲਾ ਤੇ ਸੁਆਹ ਘੋਲ ਕੇ ਪੀਣ ਵਾਲਾ, ਆਪਾਂ ਚਾਰੇ ਤਪ ਕਰ ਰਹੇ ਸੀ। ਤੇਰਾ ਪਿਛਲਾ ਜਨਮ, ਸਾਡਾ ਉਹੀ ਜਨਮ, ਮੇਰਾ ਕਿੰਨੇ ਜਨਮ ਲੰਘੇ, ਉਹਨਾਂ ਦੇ ਉਹੀ ਜਨਮ ਹੈ। ਤੇ ਆਪਣੀ ਭਗਤੀ ਤੇ ਪ੍ਰਸੰਨ ਹੋ ਕੇ ਤਪ ਤੇ ਵਿਸ਼ਨੂੰ ਭਗਵਾਨ ਨੇ ਕਸਵੱਟੀ ਲਾ ਕੇ ਪਰਖਣਾ ਚਾਹਿਆ ਵੀ ਖਰਾ ਕਿਹੜਾ ਹੈ ਤੇ ਖੋਟਾ ਕਿਹੜਾ। ਪਹਿਲਾਂ ਉਹ ਮਹਾਤਮਾ ਕੋਲ ਆਏ, ਦੋ ਰੋਟੀਆਂ ਆਪਾਂ ਨੂੰ ਉਹ ਲੜਕੀ ਲਿਆ ਕੇ ਦਿੰਦੀ ਹੁੰਦੀ। ਉਹ ਲੜਕੀ ਉਹੀ ਹੈ ਜੋ ਵਜ਼ੀਰ ਦੀ ਲੜਕੀ ਹੈ ਅੱਜ ਕੱਲ੍ਹ। ਇਹ ਰੋਟੀਆਂ ਆਪਾਂ ਨੂੰ ਅੱਠ ਲਿਆਉਂਦੀ ਸੀ, ਦੋ ਦੋ ਵੰਡ ਲੈਂਦੇ ਸੀ। ਇਹ ਅਤਿਥੀ ਦੇ ਰੂਪ ਵਿੱਚ ਆਪਣੇ ਕੋਲ ਆ ਗਏ ਤੇ ਇਹਨੇ ਪਹਿਲੇ ਮਹਾਤਮਾ ਨੂੰ ਕਿਹਾ ਕਿ ਮੈਂ ਬੜਾ ਭੁੱਖਾ, ਮੈਨੂੰ ਪ੍ਰਸ਼ਾਦਾ ਦਿਓ। ਉਹਨੇ ਅੱਧੀ ਰੋਟੀ ਦੇਤੀ, ਫੇਰ ਅੱਧੀ ਦੇਤੀ, ਫੇਰ ਅੱਧੀ ਦੇਤੀ। ਜਦੋਂ ਬਾਕੀ ਦੀ ਅੱਧੀ ਮੰਗੀ, ਉਹ ਕਹਿੰਦਾ ਮੈਂ ਸੁਆਹ ਖਾਊਂਗਾ ਪੀਊਂਗਾ। ਕਹਿੰਦੇ ਉਹਨਾਂ ਨੇ ਕਿਹਾ ਤਥਾਸਤੂ। ਬੋਲੋ ਨਾ ਭਾਈ, ਬੋਲੀਦਾ ਨਹੀਂ ਹੁੰਦਾ। ਤਥਾਸਤੂ। ਅੱਗੇ ਦੂਸਰੇ ਮਹਾਤਮਾ ਨੂੰ ਪੁੱਛਿਆ, ਉਸਨੇ ਵੀ ਇਸੇ ਤਰ੍ਹਾਂ ਕਰਿਆ ਤੇ ਉਹਨੇ ਕਿਹਾ ਮੈਂ ਅੰਗਿਆਰ ਖਾਊਂ ਪਿਛਲੀ ਅੱਧੀ ਦੇ ਕੇ। ਕਹਿੰਦੇ ਤਥਾਸਤੂ। ਮੇਰੇ ਕੋਲ ਆਏ, ਮੈਂ ਵੀ ਇਸ ਤਰ੍ਹਾਂ ਕਰਿਆ, ਅੱਧੀ ਰੋਟੀ ਆਪਣੇ ਵਾਸਤੇ ਰੱਖੀ, ਜਦੋਂ ਉਹ ਮੰਗੀ ਮੈਂ ਕਿਹਾ ਮੈਂ ਮਰੂੰਗਾ। ਕਹਿੰਦੇ ਤਥਾਸਤੂ। ਤੇਰੇ ਕੋਲ ਆਏ ਤੈਂ ਦੋਏ ਪ੍ਰਸ਼ਾਦੇ ਦੇ ਤੇ ਤੇ ਨਿਮਰਤਾ ਦੇ ਨਾਲ ਸੇਵਾ ਕਰੀ, ਬੇਨਤੀ ਕਰੀ ਕਿ ਮਹਾਰਾਜ ਹੁਕਮ ਹੋਵੇ ਤਾਂ ਮੈਂ ਹੋਰ ਲੈ ਆਵਾਂ। ਉਹ ਪ੍ਰਸੰਨ ਹੋਏ, ਆਪਣਾ ਰੂਪ ਦਿਖਾਇਆ ਉਹਨਾਂ ਨੇ ਤੇ ਉਹ ਦੋ ਪ੍ਰਸ਼ਾਦਿਆਂ ਦਾ ਬਦਲਾ ਤੈਨੂੰ ਆਹ ਐਡਾ ਬੜਾ ਰਾਜ ਮਿਲ ਗਿਆ ਭਾਰਤ ਵਰਸ਼ ਦਾ, ਅਤਿਥੀ ਸੇਵਾ ਦਾ। ਜਦੋਂ ਸਾਨੂੰ ਪਤਾ ਲੱਗਿਆ ਵਿਸ਼ਨੂੰ ਭਗਵਾਨ ਨੇ ਤਾਂ ਦਰਸ਼ਨ ਦੇਣ ਆਏ ਸੀ, ਅਸੀਂ ਬੜੀ ਖਿਮਾ ਮੰਗੀ ਭੁੱਲ ਦੀ ਵੀ ਸਾਡਾ ਕੋਈ ਉਧਾਰ ਕਰੋ। ਕਹਿੰਦੇ ਬਚਨ ਤਾਂ ਹੋ ਗਿਆ, ਤੂੰ ਤਾਂ ਸੁਆਹ ਘੋਲ ਘੋਲ ਖੀਵੇਂਗਾ, ਇਹ ਅੰਗਿਆਰ ਖਾਏਗਾ ਤੇ ਤੂੰ ਜੰਮਦਾ ਰਹੇਗਾ, ਮਰਦਾ ਰਹੇਗਾ ਤੇ ਤੁਹਾਡਾ ਸਰਾਪ ਉਦਣ ਖਤਮ ਹੋਏਗਾ ਜਿੱਦਣ ਮੈਂ ਵਿਕਰਮਾਜੀਤ ਨੂੰ ਪ੍ਰੇਰਾਂਗਾ ਤੇ ਇਹ ਪੁੱਛੇਗਾ ਵੀ ਕਿਹੜਾ ਮੈਂ ਪੁੰਨ ਕੀਤਾ ਜਿਹਦੇ ਕਰਕੇ ਮੈਨੂੰ ਐਡਾ ਰਾਜ ਪ੍ਰਾਪਤ ਹੋਇਆ। ਉਸ ਵੇਲੇ ਤੇਰੇ ਕੋਲੋਂ ਪੁੱਛੇਗਾ ਜਨਮ ਸਮੇਂ, ਉਸ ਦਿਨ ਫਿਰ ਤੁਹਾਡੇ ਸਾਰਿਆਂ ਦੇ ਸਰੀਰ ਛੁੱਟ ਗਏ, ਤੁਸੀਂ ਬਕੁੰਠ ਧਾਮ ਚ ਆ ਗਏ। ਸੋ ਕਹਿਣ ਲੱਗੇ ਰਾਜਨ, ਸਿਰਫ ਦੋ ਪ੍ਰਸ਼ਾਦੇ ਛਕਾਉਣ ਦਾ ਫਲ ਤੈਨੂੰ ਐਡਾ ਫਲ ਫਲ ਪ੍ਰਾਪਤ। ਸੋ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਗੁਰਸਿੱਖ ਮੁਖ ਪਵਾਏ ਨਾ ਲੇਖ ਲਿਖਾਏ। ਇਹਨੂੰ ਤਾਂ ਵਿਕਰਮਾਜੀਤ ਨੂੰ ਤਾਂ ਰਾਜ ਮਿਲ ਗਿਆ, ਲੇਖੇ 'ਚ ਲਿਖੀ ਜਾਂਦੀ ਹੈ, ਪਰ ਕਹਿੰਦੇ ਜਿਹੜਾ ਗੁਰਸਿੱਖ ਨੂੰ ਪ੍ਰਸ਼ਾਦਾ ਛਕਾ ਦਿੰਦਾ ਹੈ ਬ੍ਰਹਮ ਗਿਆਨੀ ਮਹਾਂਪੁਰਸ਼ ਨੂੰ, ਕਹਿੰਦੇ ਉਹਦਾ ਕੋਈ ਲੇਖਾ ਹੀ ਨਹੀਂ ਹੈ ਕਿੰਨਾ ਪੁੰਨ ਬਣ ਜਾਂਦਾ। ਧਰਤੀ ਦੇ ਫਲਾਏ ਜੋ ਹੀ ਫਲ ਪਾਏ, ਧਰਤੀ 'ਚ ਕੋਈ ਵੀ ਪਾ ਲੋ ਉਹ ਫਲ ਲਿਆਏ ਦਿੰਦੀ ਹੈ। ਕੋਈ ਬੀਜ ਬੀਜ ਲਓ, ਅੰਬ ਗੁਠਲੀ ਬੀਜ ਦੋ, ਅੰਬ ਆਏ ਜਾਣਗੇ। ਕਣਕ ਦਾ ਦਾਣਾ ਬੀਜ ਲਓ, ਕਣਕ ਆਏ ਜਾਏਗੀ।
ਗੁਰਸਿੱਖ ਮੁਖ ਸਮਾਏ ਸਭ ਫਲ ਪਾਏ, ਸਭ ਫਲ ਲਾਇਆ। ਬੀਜ ਬਾ ਬੀਜੇ ਬਾਝ ਨਾ ਖਾਏ, ਨਾ ਧਰਤ ਜਮਾਏ। ਜਿਹੜਾ ਬੀਜਦਾ ਨਹੀਂ ਉਹ ਖਾਊਗੀ। ਦੇਖੋ ਨਾ ਸੋਚ ਕੇ, ਇਹ ਗੱਲ ਮੈਂ ਕਹਿਣੀ ਨਹੀਂ ਸੀ, ਮੈਂ ਤਾਂ ਕਹਿ ਰਿਹਾ ਕਿ ਭਾਈ ਬੀਜ ਲਓ ਜੇ ਬੀਜ ਹੁੰਦਾ ਕਿਸੇ ਤੋਂ।